ਅੱਜ ਆਪਾਂ ਪਹੁੰਚੇ ਹਾਂ ਜੀ ਡੱਬਵਾਲੀ ਮੰਡੀ ਤੇ। ਤੇ ਇਹ ਮੰਡੀ ਹੈ ਜੀ ਹਰ ਐਤਵਾਰ ਲੱਗਦੀ ਹੈ ਆਪਣੇ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ। ਤੇ ਇੱਥੇ ਆਪਾਂ ਨੂੰ ਜੀ ਅੱਜ ਇੱਕ ਝੋਟਾ ਮਿਲਿਆ ਜੀ। ਲਓ ਜੀ, ਤੋਰਾ ਚੈੱਕ ਕਰੋ ਜੀ ਪਹਿਲਾਂ। ਪੂਰਾ ਨੌਜਵਾਨ ਤੇ ਤੰਦਰੁਸਤ ਝੋਟਾ ਹੈਗਾ। ਇਹ ਕਹਿ ਸਕਦੇ ਆ ਵੀ ਝੋਟਾ ਹੈਗਾ, ਬਟ ਹਾਥੀ ਤੋਂ ਘੱਟ ਨਹੀਂ ਹੈਗਾ ਗਾ। ਉੱਚਾ ਲੰਮਾ ਤੇ ਪੂਰਾ ਚੌੜਾ ਇਹ ਝੋਟਾ ਹੈਗਾ। ਤੇ ਅੱਜ ਇਹ ਲੈ ਕੇ ਆਏ ਆ ਜੀ ਆਪਣੀ ਡੱਬਵਾਲੀ ਮੰਡੀ ਦੇ ਉੱਤੇ। ਤੇ ਦੇਖੋ ਜੀ, ਹਾਈਟ ਚੈੱਕ ਕਰੋ ਤੇ ਕਿੱਡਾ ਚੌੜਾ ਝੋਟਾ ਹੈਗਾ। ਇਹੋ ਜਿਹੇ ਜਿਹੜੇ ਜਾਨਵਰ ਹੁੰਦੇ ਆ, ਬਹੁਤ ਆਪਾਂ ਨੂੰ ਮੰਡੀਆਂ ਤੇ ਦੇਖਣ ਨੂੰ ਘੱਟ ਮਿਲਦੇ ਹੈਗੇ। ਤੇ ਆਪਾਂ ਇਹਨਾਂ ਦੇ ਮਾਲਕਾਂ ਨਾਲ ਵੀ ਗੱਲ ਕਰਾਂਗੇ। ਦੇਖੋ ਜੀ, ਹਾਥੀ ਵਰਗੀ ਚਾਲ ਹੈ ਝੋਟੇ ਦੀ, ਬਹੁਤ ਹੀ ਜ਼ਿਆਦਾ ਤਕੜਾ ਝੋਟਾ ਹੈਗਾ ਤੇ ਬਹੁਤ ਵਧੀਆ ਕੁਆਲਿਟੀ ਦਾ ਝੋਟਾ ਹੈਗਾ। ਬੰਨ੍ਹ ਦੋ ਬਾਈ, ਬੰਨ੍ਹ ਦੋ। ਤੇ ਸਾਰੇ ਕਹਿ ਰਹੇ ਆ ਬਾਈ, ਜਿੰਨੇ ਵੀ ਦੇਖਦੇ ਆ ਵੀ ਹਾਥੀ ਹੈ ਝੋਟਾ ਕਿਹੜਾ, ਇਹ ਹਾਥੀ ਹੈ। ਦੇਖੋ ਹਾਈਟ ਦੇਖੋ, ਬਹੁਤ ਤਕੜੀ ਹਾਈਟ ਹੈ, ਚੰਗੀ ਕੁਆਲਿਟੀ ਤੇ ਚੰਗੀ ਨਸਲ ਦਾ ਝੋਟਾ ਹੈਗਾ। ਤੇ ਬਾਕੀ ਆਪਾਂ ਜਾਣਕਾਰੀ ਲਵਾਂਗੇ ਬਾਈ ਹੋਰਾਂ ਤੋਂ, ਕਿੱਥੋਂ ਆਏ ਆ, ਕੀ ਡਿਮਾਂਡ ਹੈ, ਪੂਰੀ ਜਾਣਕਾਰੀ ਆਪਾਂ ਇਹ ਝੋਟੇ ਬਾਰੇ ਲਵਾਂਗੇ ਤੇ ਗੱਲਬਾਤ ਕਰਦੇ ਆਪਾਂ। ਆਜੋ ਬਾਈ, ਇੱਧਰ ਆਜੋ ਸਾਹਮਣੇ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਬਲਵੀਰ ਰਾਜ।
ਬਲਵੀਰ ਰਾਜ। ਲਓ ਜੀ, ਝੋਟਾ ਚੈੱਕ ਕਰਦੇ ਆਪਾਂ, ਦਿਖਾ ਦਈਏ ਜੀ ਆਪਾਂ।
ਤੇ ਥੱਲੇ ਹੈਗਾ ਜੀ 22-23 ਕਿਲੋ ਦੁੱਧ। ਉਹ ਅਰਜਨ ਦੀ ਸੀ।
ਚੰਗੀ ਮੈਂ ਲੈਂਦਾ ਨਹੀਂ, ਬੱਚਾ ਲੈ ਲੈਣਾ ਉਹਨੇ ਘਰੇ ਜਾ ਕੇ, ਹੋਰ ਦੱਸ ਕੀ ਕਰੇਗਾ।
ਲਓ ਜੀ, ਨਾਂ ਜੀ ਲੰਬੂ ਹੈ ਜੀ ਤੇ
ਉਹ ਇਹ ਤਾਂ ਲੰਮੀ ਜ਼ਿਆਦਾ ਸੀ, ਉੱਚੀ ਘੱਟ ਸੀ।
ਮੋਹਰਾ ਨਸਲ ਦਾ ਜੀ ਝੋਟਾ ਹੈਗਾ। ਆ ਜਾਓ ਅੱਗੇ, ਆ ਜਾਓ ਇੱਧਰ। ਕਿਹੜੀ ਜਗ੍ਹਾ ਤੋਂ ਦੱਸਿਆ ਤੁਸੀਂ?
ਜਲਾਲਾਬਾਦ ਤੋਂ ਜੀ।
ਜਲਾਲਾਬਾਦ ਤੋਂ।
ਹਾਂਜੀ।
ਪਹਿਲਾਂ ਵੀ ਤੁਸੀਂ ਇੱਥੇ ਆਏ ਹੋ ਕਿ ਅੱਜ ਪਹਿਲੀ ਵਾਰੀ ਆਏ ਹੋ?
ਨਹੀਂ, ਪਹਿਲਾਂ ਨਹੀਂ ਆਏ ਇੱਥੇ, ਅੱਜ ਪਹਿਲੀ ਵਾਰੀ ਆਏ।
ਅੱਛਾ, ਠੀਕ ਹੈ।
ਹਾਂਜੀ
ਜਿਵੇਂ ਤੁਸੀਂ ਦੱਸਿਆ ਵੀ 5.75 ਫੁੱਟ ਹਾਈਟ ਹੈ ਜੀ ਇਹਦੀ, ਤੇ ਲੰਬਾਈ ਵੀ ਇਹਦੀ ਮਿਣੀ ਹੈ ਤੁਸੀਂ,
ਹਾਂਜੀ। ਲੰਬਾਈ ਕੋਈ ਮਿਣੀ ਨਹੀਂ, ਵੈਸੇ ਸਾਹਮਣੇ ਹੀ ਹੈ, 10-11 ਫੁੱਟ ਤੋਂ ਹਾਂ ਇਹਦੇ ਦਰਮਿਆਨ ਹੋਵੇਗਾ।
ਯਾਨੀ ਕਿ ਹੋਊਗਾ ਯਾਨੀ ਕਿ 10 ਤੋਂ 11 ਫੁੱਟ ਇਹਦੀ ਲੰਬਾਈ ਹੈਗੀ ਹੈ।
ਹਾਂ,
ਠੀਕ ਹੈ। ਤੇ ਜਿਵੇਂ ਤੁਸੀਂ ਦੱਸਿਆ ਵੀ ਕ੍ਰਾਸਿੰਗ ਸਿਰਫ ਅਸੀਂ ਆਪਦੀਆਂ ਮੱਝਾਂ ਲਈ ਹੀ ਕਰਦੇ ਹਾਂ।
ਆਪ ਦੀ ਕਰਾਈਆਂ, ਕੋਈ ਇੱਕ ਦੋ ਬੇਲੀ ਸਾਥੀ ਆ ਕੇ ਲੈ ਕੇ ਫਿਰ ਮੋੜਿਆ ਨਹੀਂ, ਤੇ ਉਹਨਾਂ ਦੇ ਦੋ ਚਾਰ ਮੱਝਾਂ ਬਣ ਗਈਆਂ ਹੋਣੀਆਂ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਸੀਮਨ ਵਗੈਰਾ ਵੀ ਸੇਲ ਕਰਦੇ ਹੋ ਕਿ ਨਹੀਂ ਕਰਦੇ?
ਨਹੀਂ, ਨਹੀਂ ਕਰਦੇ।
ਠੀਕ ਹੈ।
ਹਾਂ
ਯਾਨੀ ਕਿ ਤੁਸੀਂ ਇੱਕ ਇਹੀ ਸੋਚ ਰੱਖੀ ਹੋਈ ਹੈ ਵੀ ਆਪਾਂ ਜੇ ਬਰੀਡ ਤਿਆਰ ਕਰਨੀ ਸਿਰਫ ਆਪਾਂ ਆਪਦੇ ਘਰ ਦੀ ਹੀ ਤਿਆਰ ਕਰਨੀ।
ਹਾਂ, ਬਸ ਆਦੇ ਘਰ ਦੀ ਨਸਲ ਤਿਆਰ ਕੀਤੀ ਹੈ।
ਠੀਕ ਹੈ।
ਤੇ
ਮੋਹਰਾ ਨਸਲ ਦਾ ਝੋਟਾ ਹੈ ਜੀ। ਦੇਖੋ 6.5 ਫੁੱਟ, 5.75 ਫੁੱਟ ਹਾਈਟ ਹੈ ਤੇ 10 ਤੋਂ 11 ਫੁੱਟ ਝੋਟੇ ਦੀ ਲੰਬਾਈ ਹੈ। ਨਾਮ ਹੈ ਜੀ ਲੰਬੂ।
ਤੇ ਬਾਈ ਹੋਰੇ ਕਹਿੰਦੇ ਵੀ ਅਸੀਂ ਅੱਜ ਇੱਥੇ ਇਹਨੂੰ ਸੇਲ ਕਰਨ ਵਾਸਤੇ ਲੈ ਕੇ ਆਏ ਆਂਗੇ।
ਹਾਂਜੀ, 10 ਲੱਖ
ਤੇ ਰੇਟ ਬਾਰੇ ਵੀ ਗੱਲ ਕਰਾਂਗੇ ਆਪਾਂ। ਪਹਿਲਾਂ ਪਹਿਲਾਂ ਆਪਾਂ ਆਊਟਰ ਵੀ ਚੈੱਕ ਕਰ ਲਈਏ। ਬਹੁਤ ਵਧੀਆ ਤੇ ਚੰਗੀ ਕੁਆਲਿਟੀ ਦਾ ਝੋਟਾ ਜੀ, ਮੋਹਰਾ ਨਸਲ ਦਾ ਝੋਟਾ ਹੈਗਾ।
ਲਾਲਾ।
ਤੇ
ਹਾਂ ਓਏ ਲੰਬੂ, ਕੀ ਗੱਲ ਹੈ? ਕੀ ਹੈ?
ਦੇਖੋ ਜੀ, ਮਾਲਕ ਨਾਲ ਬਹੁਤ ਪਿਆਰ ਹੈ।
ਮੂੰਹ ਖੋਲ, ਮੂੰਹ ਖੋਲ।
ਕਹਿੰਦੇ ਸਵੇਰ ਸਵੇਰ ਇਹਨੂੰ ਸੈਰ ਕਰਾਈ ਦੀ ਹੈ ਤੇ ਇੱਕ ਆਵਾਜ਼ ਮਾਰ ਦਈਦੀ ਹੈ ਤੇ ਇਹ ਭੱਜਾ ਦੌੜਾ ਆਉਂਦਾ ਜੀ ਸਾਡੇ ਕੋਲੇ। ਤੇ ਬਾਈ ਸਾਹਿਬ ਜੀ, ਇਹਦੀ ਖੁਰਾਕ ਦੀ ਗੱਲ ਕਰੀਏ ਤਾਂ ਕੀ ਇਹਨੂੰ ਖੁਰਾਕ ਕੀ ਦਿੰਦੇ ਹੋ?
ਇਹਨੂੰ ਖੁਰਾਕ ਜੀ, ਅਖਰੋਟ ਵੀ ਖਵਾਏ ਇਹਨੂੰ, ਬਦਾਮ ਵੀ ਖਵਾਏ, ਕਾਜੂ ਵੀ, ਬਾਕੀ ਕੋਈ ਘਿਓ ਵਗੈਰਾ ਦੇਸੀ ਚੱਲਦਾ ਹੈ ਤੇ ਤਿਲਾਂ ਦਾ ਤੇਲ ਤਕਰੀਬਨ ਕੋਈ 5-7 ਲੀਟਰ ਕੜਾਹ ਬਣਾ ਬਣਾ ਕੇ ਖਵਾਉਂਦੇ ਰਹੇ ਤਿਲਾਂ ਦਾ ਤੇਲ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਯਾਨੀ ਕਿ ਚੰਗੀ ਖੁਰਾਕ ਨਾਲ ਪਾਲਿਆ ਹੋਇਆ ਇਹ ਝੋਟਾ ਹੈ।
ਹਾਂ, ਚੰਗੀ ਖੁਰਾਕ ਹੈ ਜੀ ਇਹ। ਉਹਨੂੰ ਹਾਲੇ ਦੀ ਉਮਰ ਕਿਹੜੀ ਹੋਈ ਹੈ ਤੇ ਖੁਰਾਕ ਨਾਲ ਹੀ ਪਲਿਆ ਹੈ।
ਹਾਂ, ਸਹੀ ਹੈ, ਸਹੀ ਹੈ ਜੀ। ਅੱਛਾ, ਇਹਦੀ ਜਿਹੜੀ ਮਾਂ ਸੀਗੀ ਉਹਦੇ ਥੱਲੇ ਦੁੱਧ ਕਿੰਨਾ ਸੀਗਾ?
ਉਹਦੇ ਥੱਲੇ 22-23 ਕਿਲੋ ਦੁੱਧ ਚੋਂਦੇ ਰਹੇ। ਹਾਂ, ਉਹ ਅਰਜਨ ਦੀ ਸੀ, ਉਹ ਅਰਜਨ ਦੀ ਸੀ।
22-23 ਕਿਲੋ ਦੁੱਧ। ਅੱਛਾ, ਉਹ ਅਰਜਨ ਦੀ ਸੀ। ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, ਮਾਂ ਬਾਰੇ ਵੀ ਆਪਾਂ ਨੂੰ ਜਾਣਕਾਰੀ ਆ ਤੇ ਓਰੀਜਨਲ ਘਰ ਦੀ ਬਰੀਡ ਤਿਆਰ ਕੀਤੀ ਹੋਈ ਹੈ। ਤੇ ਕ੍ਰੋਸਿੰਗ ਕਹਿੰਦੇ ਵੀ ਅਸੀਂ ਹਰ ਇੱਕ ਮੱਝ ਲਈ ਨਹੀਂ ਕਰਦੇ, ਕਿਉਂਕਿ ਵਜਨ ਜ਼ਿਆਦਾ ਹੋਣ ਕਰਕੇ ਮੱਝ ਦਾ ਨੁਕਸਾਨ ਵੀ ਹੋ ਸਕਦਾ ਹੈਗਾ। ਤਾਂ ਕ੍ਰੋਸਿੰਗ ਵੀ ਉਸੇ ਮੱਝ ਨਾਲ ਹੀ ਕਰਾਉਂਦੇ ਆ ਜੀ ਜਿਹੜੀ ਆਪ ਖੁਦ ਤਕੜੀ ਝੋਟੀ ਹੋਵੇ ਕੋਈ, ਤੇ ਨਹੀਂ ਤਾਂ ਨੁਕਸਾਨ ਦਾ ਡਰ ਹੈ ਕਿਉਂਕਿ ਝੋਟੇ ਦਾ ਵਜਨ ਬਹੁਤ ਜ਼ਿਆਦਾ ਹੈ ਜੀ। ਤੇ ਬਾਈ ਜੀ, ਰੇਟ ਦੀ ਆਪਾਂ ਜੇ ਗੱਲ ਕਰੀਏ, ਮੇਨ ਗੱਲ ਜਿਹੜੀ ਉਹ ਰੇਟ ਤੇ ਆ ਕੇ ਖੜ ਜਾਂਦੀ ਹੈ, ਕੀ ਰੇਟ ਕੀ ਹੈ ਇਹਦਾ ਝੋਟੇ ਦਾ?
ਰੇਟ ਜੀ ਹੁਣ ਵੇਖੋ, ਆਪਣਾ ਪਹਿਲਾ ਕੱਟਾ ਪਾ ਲਿਆ।
ਠੀਕ ਹੈ, ਡਿਮਾਂਡ ਕੀ ਹੈ?
ਹਾਂ, ਡਿਮਾਂਡ ਤਾਂ ਸਾਡੀ 10 ਲੱਖ ਦੀ ਹੈਗੀ।
ਡਿਮਾਂਡ ਕੀ ਹੈ ਆਪਣੀ? 10 ਲੱਖ ਦੀ ਹੈ।
ਹਾਂ,
ਠੀਕ ਹੈ ਜੀ। ਲਓ ਵੀ ਦੋਸਤੋ, ਲੰਬੂ ਝੋਟਾ ਇਹਦਾ ਨਾਮ ਹੈ ਤੇ 10 ਲੱਖ ਰੁਪਿਆ ਬਾਈ ਹੋਰੇ ਕਹਿੰਦੇ ਵੀ ਡਿਮਾਂਡ ਹੈਗੀ। ਕਿਸੇ ਵੀ ਵੀਰ ਨੇ ਜਿਹੜਾ ਕਿ ਸ਼ੌਂਕੀ ਨੇ ਇਹੋ ਜਿਹੇ ਜਾਨਵਰ ਪਾਲਣ ਦੇ, ਤਕੜੇ ਚੰਗਾ ਰੁਪਈਆ ਲਾਉਣ ਵਾਸਤੇ, ਤਾਂ ਉਹ ਲੋਕ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੈਗੇ।
ਨਾ ਨਾ, ਕੋਪਰੇ ਦੀ ਪਰ ਮਾੜਾ ਮੋਟਾ ਕਰਨਾ ਉਹ
ਤੇ ਐਡਰੈਸ ਵੀ ਆਪਾਂ ਲਾਉਂਦੇ ਹਾਂ ਬਾਈ ਹੋਰਾਂ ਤੋਂ ਤੇ ਮੋਬਾਈਲ ਨੰਬਰ ਵੀ ਲਵਾਂਗੇ। ਤੇ ਉਹੀ ਲੋਕ ਇਹਨਾਂ ਨੂੰ ਜਿਹੜੇ ਵਾਕਈ ਸ਼ੌਂਕ ਨਾਲ ਝੋਟੇ ਨੂੰ ਪਾਲ ਸਕਦੇ ਆ ਤੇ ਰੱਖ ਸਕਦੇ ਆ, ਕਿਉਂਕਿ ਬਾਈ ਹੋਰੇ ਕਹਿੰਦੇ ਵੀ ਬਹੁਤ ਹੀ ਚੰਗੀ ਤੇ ਤਕੜੀ ਖੁਰਾਕ ਨਾਲ ਝੋਟਾ ਅਸੀਂ ਪਾਲਿਆ ਹੈਗਾ ਤੇ ਪਹਿਲੇ ਹੀ ਕੱਟਾ ਸੀ ਜਿਹੜਾ ਅਸੀਂ ਤਿਆਰ ਕੀਤਾ ਹੈਗਾ ਤੇ ਘਰ ਦੀ ਆਪਦੀ ਇਹ ਸਾਡੀ ਬਰੀਡ ਹੈ।
ਨਹੀਂ ਲਾਲਾ, ਮੈਂ ਖਾਸ ਹੋਈ ਨਵੇਂ ਬਿਜਲੀ ਕਰ ਦੂੰ ਉੱਥੇ ਨਵੇਂ ਬਿਜਲੀ ਕਰਕੇ ਜਿਹਨੂੰ ਪੁੱਛਦੇ ਨੇ, ਮੈਂ 2-2.5 ਸਾਲ ਹੋ ਗਏ ਤੋਰਦਿਆਂ ਨੂੰ, ਉਹ ਸਾਰੇ ਸ਼ਹਿਰ ਨੂੰ ਪਤਾ ਹੈ। ਸਵੇਰੇ ਸਵੇਰੇ ਕੱਢੀ ਦਾ 6 ਵਜੇ ਤੋਰੀ ਦਾ ਤਾਂ ਹੀ ਪਰ
ਮੋਹਰਾ ਨਸਲ ਦਾ ਜੀ, 5.75 ਫੁੱਟ ਹਾਈਟ ਹੈ, 11 ਤੋਂ 10 ਫੁੱਟ ਦੀ ਜਿਹੜੀ ਲੰਬਾਈ ਹੈ।
ਆਏ ਕਰਾਏ ਸੀ।
ਤੇ ਬਾਈ ਜੀ, ਜੇ ਕਿਸੇ ਨੇ ਲੈਣਾ ਹੋਵੇ ਝੋਟਾ, ਮੰਨ ਕੇ ਚੱਲੋ, ਤਾਂ ਇੱਕ ਤਾਂ ਸਾਨੂੰ ਐਡਰੈਸ ਤੁਸੀਂ ਕਨਫਰਮ ਕਰੋ।
ਹਾਂਜੀ, ਐਡਰੈਸ ਦੇ ਦਿੰਦੇ ਜੀ, ਨੰਬਰ ਦੇ ਦਿੰਦੇ।
ਐਡਰੈਸ ਦੱਸੋ ਪਹਿਲਾਂ ਆਪਣਾ ਕੀ ਹੈਗਾ।
ਐਡਰੈਸ ਜਲਾਲਾਬਾਦ ਹੈ ਜੀ, ਜ਼ਿਲ੍ਹਾ
ਹਾਂਜੀ,
ਬਸਤੀ ਭਗਵਾਨਪੁਰਾ ਨੇੜੇ ਨਵਾਂ ਬਿਜਲੀ ਘਰ,
ਫਾਜ਼ਿਲਕਾ, ਬਸਤੀ ਭਗਵਾਨਪੁਰਾ,
ਠੀਕ ਹੈ ਜੀ,
ਨੇੜੇ ਨਿਊ ਪਾਵਰ ਹਾਊਸ
ਬਿਲਕੁਲ ਮੰਡੀ ਆਪਣੇ ਬਿਜਲੀ ਘਰ ਨਇਆ ਦੀ ਬੈਕ ਸਾਈਡ ਮਕਾਨ ਹੈ।
ਬਿਜਲੀ ਘਰ।
ਠੀਕ ਹੈ,
ਆਹ ਰੋਡ ਹੈ ਤੇ ਬਸ ਇੱਥੋਂ ਕਿੱਲਾ ਜਾ ਕੇ ਮਤਲਬ ਮਕਾਨ ਹੈ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲ ਦਿਓ ਜੀ ਇੱਕ ਵਾਰ।
ਤੇ ਮੋਬਾਈਲ ਜੀ ਮੈਂ ਆਪ ਤਾਂ 99141
99141 30700।
ਹਾਂਜੀ,
31771।
ਠੀਕ ਹੈ ਜੀ। ਇੱਕ ਨੰਬਰ ਹੋਰ ਬੋਲ ਦਿਓ ਕੋਈ, ਉਧਰ ਆ ਕੇ ਬੋਲ ਦਿਓ, ਮੈਂ ਇੱਕ ਉਧਰ ਲੱਗਿਆ।
ਇੱਕ ਤੋਂ ਆਦਾ ਦੇ।
98556
98556 02763।
02763। ਹਾਂਜੀ।
ਲਓ ਵੀ ਦੋਸਤੋ, ਮੋਬਾਈਲ ਨੰਬਰ ਤੇ ਐਡਰੈਸ ਆਪਣੇ ਕੋਲੇ ਆ ਗਿਆ ਹੈਗਾ। ਤੇ ਕਿਸੇ ਵੀ ਵੀਰ ਭਾਈ ਨੂੰ ਇਸ ਤਰ੍ਹਾਂ ਦਾ ਕੋਈ ਜਾਨਵਰ ਚਾਹੀਦਾ ਜਾਂ ਹੋਰ ਵੀ ਕੋਈ ਜਾਣਕਾਰੀ ਲੈਣੀ ਹੈ ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹਾਂ ਆਪਾਂ ਫੋਨ ਤੇ। ਤੇ ਇੱਕ ਵਾਰੀ ਆਪਾਂ ਤੁਹਾਨੂੰ ਹੋਰ ਦਿਖਾ ਦਈਏ, ਝੋਟਾ ਬਹੁਤ ਹੀ ਚੰਗੀ ਤੇ ਵਧੀਆ ਕੁਆਲਿਟੀ ਦਾ ਹੈਗਾ।
ਨਹੀਂ, ਬੱਚਾ ਨਹੀਂ, ਮੈਂ ਆਦੀਆਂ ਦੋ ਮੱਝਾਂ ਬਣੀਆਂ ਨੇ ਤੇ ਬੇਲੀ ਸਾਥੀ ਦੋ ਚਾਰ ਉਹ ਬਣ ਗਏ।
ਤੇ ਕ੍ਰਾਸਿੰਗ ਕਹਿੰਦੇ ਅਸੀਂ ਕਿਸੇ ਲਈ ਨਹੀਂ ਕਰਾਉਂਦੇ, ਸਿਰਫ ਆਪਦੀਆਂ ਘਰ ਦੀਆਂ ਮੱਝਾਂ ਵਾਸਤੇ ਹੀ ਕ੍ਰਾਸ ਕਰਨ ਵਾਸਤੇ ਰੱਖਿਆ ਹੈਗਾ।
ਬਾਅਦ ਮੇਰੀ ਸੂਣ ਵਾਲੀ ਤਿਆਰ ਹੈ।
ਤੇ ਨਾ ਹੀ ਸੀਮਨ ਸੇਲ ਕਰਦੇ ਆਂਗੇ, ਕਿਉਂਕਿ ਹਾਈਟ ਬਹੁਤ ਹੈ ਜੀ, 5.75 ਫੁੱਟ ਹਾਈਟ ਹੈ ਤੇ 10 ਤੋਂ 11 ਫੁੱਟ ਲੰਬਾਈ ਹੈ ਤੇ ਚੰਗੀਆਂ ਖੁਰਾਕਾਂ ਨਾਲ ਪਾਲਿਆ ਹੋਇਆ ਇਹ ਝੋਟਾ ਹੈਗਾ।
ਨਹੀਂ, ਹੁਣ ਮੇਰੇ ਇੱਕ ਰਹਿ ਗਿਆ ਇੱਕ ਮਹੀਨਾ ਪੂਰਾ। ਇਹਦੇ ਤੋਂ ਬਣੀ ਪਹਿਲੀ ਆਦੀ ਬਣਾਈ ਸੀ। ਮਹੀਨੇ ਤੋਂ ਹੀ ਮੇਰੇ ਕੋਲ ਦਿਨ ਕੋ ਦੋ ਚਾਰ ਘੱਟ ਹੀ ਨੇ। ਨਹੀਂ, ਇਹ ਚਾਰ ਦਿਨ
ਤੇ ਡਿਮਾਂਡ ਹੈ ਜੀ ਬਾਈ ਹੋਰਾਂ ਦੀ 10 ਲੱਖ ਰੁਪਈਆ। ਤੇ
ਇਹ ਹਾਲੇ ਜਵਾਨੀ ਚ ਹੀ ਭਰੇ ਹੀ ਆ।
ਗਾਹਕ ਵੀ ਆ ਰਹੇ ਆ, ਰੇਟ ਵੀ ਲਗਾ ਰਹੇ ਆ।
ਵਧੂਗਾ ਹੋਰ।
ਕਿਸੇ ਨੇ 4 ਲੱਖ ਲਾਇਆ, ਕਿਸੇ ਨੇ 5 ਲੱਖ ਲਾਇਆ, ਕਿਸੇ ਨੇ 6 ਲੱਖ ਰੁਪਈਆ ਵੀ ਲਾਇਆ ਝੋਟੇ ਦਾ, ਪਰ ਬਾਈ ਹੋਰਾਂ ਨੇ ਸੇਲ ਨਹੀਂ ਕੀਤਾ, ਕਿਉਂਕਿ ਇਹਨਾਂ ਨੂੰ ਵੀ ਪਤਾ ਹੈ ਵੀ ਇਹ ਬਹੁਤ ਵਧੀਆ ਕੁਆਲਿਟੀ ਦੀ ਚੀਜ਼ ਹੈਗੀ ਤੇ ਉਹੀ ਨਹੀਂ ਸਿੱਟਣ ਵਾਲੀ ਹੈਗੀ।
ਉਹ ਲੰਬੂ, ਆ ਲੰਬੂ
ਤੇ ਮਾਲਕ ਨਾਲ ਬਹੁਤ ਪਿਆਰ ਹੈ ਜੀ ਇਹਨਾਂ ਦਾ।
ਆਪਣਾ ਬੜਾ ਇਹ ਤਾਂ ਦੂਰੋਂ ਆਵਾਜ਼ ਮਾਰੀ ਨਾ ਕਿੱਥੇ ਜਾ ਕੇ ਉਹ ਤੋਂ ਭੱਜ ਕੇ ਆ ਜਾਏਗਾ।
ਤੇ ਬਸ ਕਹਿੰਦੇ ਵੀ ਹੁਣ ਅਸੀਂ ਇਹ ਸੇਲ ਕਰਨਾ ਹੈਗਾ, ਤਾਂ ਕਿਸੇ ਵੀ ਵੀਰ ਭਾਈ ਨੂੰ ਜਾਨਵਰ ਦੀ ਲੋੜ ਹੈ ਤਾਂ ਇਹਨਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹਾਂ ਆਪਾਂ।
ਹੁਣ ਥੋੜਾ ਜਿਹਾ ਰਸ਼ 'ਚ ਫਿਰ ਹਾਂ, ਨਾਲੇ ਇੰਨਾ ਸਫ਼ਰ ਕਰਕੇ ਆਇਆ ਉਹ ਵੀ ਹਾਂ। ਲੰਬੂ ਓਏ।